ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਲਯੁਗੀ ਜੀਵਾਂ ਦਾ ਉਧਾਰ ਕਰਨ ਵਾਸਤੇ ਸਤਿਗੁਰਾਂ ਨੇ ਨਨਕਾਣੇ ਦੇ ਅੰਦਰ ਅਵਤਾਰ ਧਾਰਨ ਕੀਤਾ। ਮਹਾਰਾਜ ਜੀ ਜਦੋਂ 9 ਸਾਲਾਂ ਦੇ ਹੋਏ, ਜਨੇਊ ਪਾਉਣ ਦੀ ਰੀਤ ਕਰਨ ਵਾਸਤੇ ਕਾਲੂ ਨੇ ਪੁਰੋਹਿਤ ਹਰਦਿਆਲ ਨੂੰ ਬੁਲਾਇਆ। ਸ਼ੁਭ ਮਹੂਰਤ ਦੇਖ ਕਰ ਪੁਰੋਹਿਤ ਜੀ ਨੇ ਸਾਰੀ ਸਮੱਗਰੀ ਮੰਗਵਾਈ, ਜੋ ਜਾਤ ਭਾਈ ਕਾਲੂ ਦੇ ਸੀ। ਸਾਰਿਆਂ ਨੂੰ ਆਖਿਆ, ਬ੍ਰਾਹਮਣਾਂ ਨੂੰ ਵੀ ਨਿਯੌਤਾ ਭੇਜਿਆ ਜਿਹੜੇ ਉੱਥੇ ਰਹਿੰਦੇ ਸਨ। ਸਾਰੇ ਭਾਈ ਬੰਦ ਜਾਤੀ ਦੇ ਆ ਕੇ ਤੇ ਬ੍ਰਾਹਮਣ ਵੀ ਇਕੱਤਰ ਹੋ ਕੇ ਗੁਰੂ ਬਾਬਾ ਜੀ ਨੂੰ ਜਨੇਊ ਪਾਉਣ ਲੱਗੇ। ਚੌਂਕੇ ਨੂੰ ਲੇਪਣ ਕਰਕੇ ਵੇਦ ਵਿਧ ਚੌਂਕ ਪੂਰਨ ਕੀਤਾ। ਬੇਦੀ ਬੰਸ ਦੇ ਸਾਰੇ ਭਾਈ ਔਰ ਬ੍ਰਾਹਮਣ ਜੋ ਵੇਦ ਦੇ ਗਿਆਤਾ ਸੀ, ਸਾਰੇ ਇਕੱਤਰ ਹੋ ਕੇ ਆਣ ਬੈਠੇ। ਬਾਬਾ ਜੀ ਨੂੰ ਇਸ਼ਨਾਨ ਕਰਵਾ ਕੇ ਬੁਲਾਇਆ। ਬਾਬਾ ਜੀ ਇਸ਼ਨਾਨ ਕਰਕੇ ਆਏ, ਬੈਠੇ, ਐਸੇ ਸ਼ੋਭਾ ਪਾਉਂਦੇ ਜਿਵੇਂ ਤਾਰਾ ਮੰਡਲ 'ਚ ਚੰਦਰਮਾ ਸ਼ੋਭਾ ਪਾਉਂਦਾ। ਪੁਰੋਹਿਤ ਨੇ ਛਤਰੀਆਂ ਦੀ ਰੀਤ ਵੇਦ ਵਿੱਧ ਸਾਰੀ ਕਰਵਾਈ, ਜੋ ਪੁਰਾਤਨ ਰੀਤ ਕੁੱਲਾਂ ਤੋਂ ਚਲੀ ਆਉਂਦੀ ਸੀ, ਸਾਰੀ ਸਿਖਾਉਣ ਲੱਗਾ। ਸੰਧਿਆ, ਤਰਪਣ, ਸਿੱਖਾ, ਸੂਤ, ਧੋਤੀ, ਜਨੇਊ, ਮਾਲਾ, ਤਿਲਕ, ਖਟ ਕਰਮ ਗੁਰੂ ਜੀ ਨੂੰ ਸਿਖਾਉਣ ਲੱਗਾ। ਸਰਬ ਸਮਰੱਥ ਗੁਰੂ ਨਾਨਕ ਜੀ ਮੁਕਤ ਭੁਗਤ ਦੇ ਦੇਣ ਵਾਲੇ ਪੁਰੋਹਿਤ ਨੂੰ ਕਹਿਣ ਲੱਗੇ, ਹੇ ਮਿਸ਼ਰ ਜੀ, ਇਸ ਜਨੇਊ ਦੇ ਪਾਏ ਤੇ ਕਿਆ ਅਧਿਕਤਾ ਹੁੰਦੀ, ਇਸ ਜਨੇਊ ਪਾਏ ਦਾ ਕਿਆ ਧਰਮ ਹੈ, ਕਿਹੜੀ ਪਦਵੀ ਮਿਲਦੀ, ਅਰ ਇਹਨੂੰ ਨਾ ਪਹਿਨੀਏ ਤਾਂ ਕਿਹੜੀ ਊਣਤਾ ਹੁੰਦੀ? ਤਾਂ ਹਰਦਿਆਲ ਪੰਡਤ ਜੀ ਬੋਲੇ, ਜਨੇਊ ਦੇ ਪਹਿਨਣ ਬਿਨਾਂ ਆਪ ਪਵਿੱਤਰ ਹੁੰਦਾ, ਚੌਂਕੇ ਦਾ ਅਧਿਕਾਰੀ ਨਹੀਂ ਹੁੰਦਾ, ਆਪ ਪਵਿੱਤਰ ਰਹਿੰਦਾ। ਜਬ ਵੇਦ ਦੀ ਵਿਧ ਪੂਰਵਕ ਖੱਤਰੀ ਬ੍ਰਾਹਮਣ ਇਸ ਜਨੇਊ ਨੂੰ ਪਹਿਨਦੇ, ਤਬ ਸਭ ਕਰਮ ਧਰਮ ਦੇ ਅਧਿਕਾਰੀ ਹੁੰਦੇ। ਤਾਂ ਫੇਰ ਗੁਰੂ ਜੀ ਆਖਿਆ, ਸੁਣੋ ਪੰਡਤ ਜੀ, ਖੱਤਰੀ ਬ੍ਰਾਹਮਣ ਹੋ ਕੇ ਜਨੇਊ ਗਲ ਪਾਇਆ ਅਰ ਬੁਰੇ ਕਰਮ ਕਰਨ ਤੋਂ ਨਹੀਂ ਟਲਿਆ, ਖੋਟੇ ਕਰਮ ਕਰਦਾ ਹੀ ਰਿਹਾ, ਤਾਂ ਬ੍ਰਾਹਮਣ ਖੱਤਰੀ ਜਨੇਊ ਪਾ ਕੇ ਬਾਹਰਲੇ ਧਰਮ ਨੂੰ ਕਿਆ ਕਰੇਗਾ? ਧਨ ਦੇ ਨਾਸ ਤੇ ਹਿੰਸਾ, ਧਰੋਹ, ਅਧਰਮ ਅੰਤ ਪਰਯੰਤ, ਦੁਸ਼ਟਤਾ, ਝੂਠ, ਚੁਗਲੀ ਕੀਤੀ ਧਨ ਦੇ ਨਾਂ ਤੇ। ਉਹ ਖੱਤਰੀ ਬ੍ਰਾਹਮਣ ਨਹੀਂ, ਉਹ ਤਾਂ ਚੰਡਾਲ ਹੈ। ਅੰਤ ਨੂੰ ਜਮਰਾਜ ਦੀ ਸਾਸਨਾ ਪਾਵੇਗਾ। ਉਹਨੂੰ ਜਨੇਊ ਪਾਏ ਦਾ ਫਿਰ ਕਿਆ ਫਲ ਹੋਇਆ? ਜੋ ਇੱਥੇ ਪਾਪ ਕਰੇਗਾ, ਨਰਕ ਭੋਗੇਗਾ। ਜਦੋਂ ਇਹ ਵਾਰਤਾ ਗੁਰੂ ਜੀ ਨੇ ਆਖੀ, ਜਿੰਨੇ ਲੋਕ ਬੈਠੇ ਸਨ, ਸਾਰੇ ਹੈਰਾਨ ਹੋ ਗਏ। ਮਨ 'ਚ ਕਹਿਣ ਲੱਗੇ, ਹੇ ਪਰਮੇਸ਼ਰ ਜੀ, ਅਜੇ ਤਾਂ ਇਹ ਬਾਲਕ ਰੂਪ ਹੈ, ਕੈਸੀਆਂ ਬਾਤਾਂ ਕਰਦਾ। ਪੰਡਤ ਨੇ ਆਖਿਆ, ਨਾਨਕ ਜੀ, ਉਹ ਕੌਣ ਸਾ ਜਨੇਊ ਹੈ ਜਿਸ ਜਨੇਊ ਪਾਏ ਤੇ ਪ੍ਰਾਣੀ ਦਾ ਧਰਮ ਰਹਿੰਦਾ? ਬਾਬੇ ਜੀ ਸ਼ਲੋਕ ਆਖਿਆ, ਦਇਆ ਕਪਾਹ ਸੰਤੋਖ ਸੂਤ, ਜਤ ਗੰਢੀ ਸਤ ਵਟ। ਇਹ ਜਨੇਊ ਜੀ ਕਾ ਹਈ ਤਾ ਭਾਂਡੇ ਘਤ। ਨਾ ਇਹੋ ਤੁਟੈ ਨਾ ਮਰ ਲੱਗੈ, ਨਾ ਇਹੋ ਜਲੈ ਨ ਜਾਏ। ਧੰਨ ਸੋ ਮਾਨਸ ਨਾਨਕਾ, ਜੋ ਗਲ ਚੱਲੈ ਪਾਏ। ਇਹਦਾ ਪਰਮਾਰਥ ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਸੁਣੋ ਪੰਡਤ ਜੀ, ਇਸ ਦੇਹੀ ਦਾ ਧਰਮ ਜਨੇਊ ਪਾਏ ਤੇ ਤਾਂ ਰਹਿੰਦਾ ਜੋ ਦਇਆ ਦੀ ਕਪਾਹ ਕਰੇ।
ਅਰ ਸੰਤੋਖ ਦਾ ਸੂਤ ਕਰੇ, ਸੱਤ ਦਾ ਵੱਟ ਚੜ੍ਹਾਵੇ, ਜੱਤ ਦੀਆਂ ਗੰਢਾਂ ਦੇਵੇ, ਤਾਂ ਇਹਦੇ ਅੰਦਰ ਦਇਆ ਸੰਤੋਖ ਦਾ ਜਨੇਊ ਪਵੇ, ਤਾਂ ਤੱਗ ਹੋਵੇ। ਸੁਣੋ ਪੰਡਤ ਜੀ, ਇਸ ਕਪਾਹ ਦਾ ਜਨੇਊ ਤਾਂ ਮੇਰੇ ਕੰਮ ਨਹੀਂ, ਅਰ ਕਪਾਹ ਦਾ ਸੂਤ ਵੱਟ ਕੇ ਕਿਉਂ ਗਵਾਉਂਦੇ ਹੋ? ਕਪਾਹ ਦਾ ਸੂਤ ਵੱਟਿਆ ਹੋਇਆ ਕਿਸੇ ਕੰਮ ਨਹੀਂ। ਇਸ ਕਪਾਹ ਦਾ ਸੂਤ ਅੱਗ ਵਿੱਚ ਪਾਇਆ ਸੜ ਜਾਂਦਾ, ਗਲ ਵਿੱਚ ਪਾਏ ਮੈਲ ਲੱਗ ਕੇ ਪੁਰਾਣਾ ਹੋ ਕੇ ਟੁੱਟ ਜਾਂਦਾ। ਅਰ ਦਇਆ ਸੰਤੋਖ ਜਤ ਸਤ ਕਾ ਜੋ ਜਨੇਊ ਹੈ, ਉਹਨੂੰ ਨਾ ਕਦੀ ਮੈਲ ਲੱਗਦੀ, ਨਾ ਕਦੀ ਪੁਰਾਣਾ ਹੁੰਦਾ, ਨਾ ਕਦੀ ਟੁੱਟਦਾ। ਸੁਣੋ ਪੰਡਤ ਜੀ, ਧੰਨ ਉਹ ਪੁਰਖ ਨੇ ਜਿਨ੍ਹਾਂ ਨੇ ਦਇਆ ਸੰਤੋਖ ਜਤ ਸਤ ਵਾਲਾ ਜਨੇਊ ਪਾਇਆ। ਪੰਡਤ ਜੀ, ਇਹ ਕਪਾਹ ਦਾ ਜਨੇਊ ਕੁਝ ਨਹੀਂ, ਇਹ ਜਨੇਊ ਸਾਰੇ ਝੂਠੇ ਨੇ। ਤਾਂ ਉਹ ਸੱਚ ਦਾ ਜਨੇਊ ਜੇ ਤੇਰੇ ਪਾਸ ਹੈ ਤਾਂ ਤੂੰ ਮੇਰੇ ਗਲ 'ਚ ਪਾਓ, ਨਹੀਂ ਤਾਂ ਨਾ ਪਾਓ। ਪੰਡਤਾਂ ਦਾ ਨਾਨਕ ਜੀ, ਇਹ ਜਨੇਊ ਤਾਂ ਅਸਾਂ ਅੱਜ ਅਜੇ ਤੱਕ ਥਾਪਿਆ ਨਹੀਂ, ਤਾਂ ਇਹ ਜਨੇਊ ਸਾਡਾ ਕੀਤਾ, ਜੇ ਤੂੰ ਸਾਨੂੰ ਮਨ੍ਹਾ ਕਰਦਾ, ਪਰ ਇਹ ਜਨੇਊ ਪਿੱਛੋਂ ਆਦਿ ਅੰਤ ਤੋਂ ਲੈ ਕੇ ਹੁੰਦਾ ਆਇਆ। ਸ੍ਰੀ ਗੁਰੂ ਜੀ ਆਂਹਦੇ, ਪੰਡਤ ਜੀ, ਇਹ ਜਨੇਊ ਤਾਂ ਇੱਥੇ ਰਹਿ ਜਾਣਾ, ਅੱਗੇ ਨਹੀਂ ਜਾਣਾ। ਗੁਰੂ ਜੀ ਆਂਹਦੇ, ਪੰਡਤ ਜੀ, ਇਹ ਜਨੇਊ ਜੇ ਇੱਥੇ ਰਹਿ ਜਾਏਗਾ, ਅੱਗੇ ਨਹੀਂ ਜਾਣਾ। ਫੇਰ ਪਾਂਧੇ ਆਖਿਆ, ਨਾਨਕ ਜੀ, ਇਹ ਜਨੇਊ ਪਿੱਛੋਂ ਸਨਕਾਦਿਕਾਂ ਤੇ ਆਦਿ ਲੈ ਕੇ ਪਹਿਨਦੇ ਆਏ, ਤੂੰ ਕਿਉਂ ਮਨ੍ਹਾ ਕਰਦਾ? ਗੁਰੂ ਨਾਨਕ ਜੀ ਹੋਰ ਸ਼ਲੋਕ ਆਖਿਆ, ਚੌਕੜ ਮੁੱਲ ਅਨਾਇਆ, ਬਹਿ ਚੌਂਕੈ ਪਾਇਆ, ਸਿੱਖਾ ਕੰਨ ਚੜ੍ਹਾਈਆ, ਗੁਰ ਬ੍ਰਾਹਮਣ ਥਿਆ। ਉਹ ਮੁਆ ਉਹ ਝੜ ਪਿਆ, ਵੇ ਤੱਗਾ ਗਿਆ। ਮਹੱਲਾ ਪਹਿਲਾ। ਲੱਖ ਚੋਰੀਆਂ ਲੱਖ ਜਾਰੀਆਂ, ਲੱਖ ਕੂੜੀਆਂ ਲੱਖ ਗਾਲ।
ਲੱਖ ਠੱਗੀਆਂ ਪਹਿ ਨਾਮੀਆਂ, ਰਾਤ ਦਿਨਸ ਜੀ ਨਾਲ। ਇਹਦਾ ਪਰਮਾਰਥ ਮਹਾਰਾਜ ਜੀ ਆਂਹਦੇ, ਸੁਣੋ ਪੰਡਤ ਜੀ, ਇਹ ਜੀਵ ਐਵੇਂ ਹੀ ਗੱਲ ਹੈ, ਸਾਰੀਆਂ ਗੱਲਾਂ ਮਨੁੱਖ ਦੀਆਂ ਥਾਪੀਆਂ ਨੇ। ਆਪ ਹੀ ਮਨੁੱਖਾਂ ਨੇ ਚੌਂਕਾ ਪਾਇਆ, ਆਪੇ ਹੀ ਮਨੁੱਖਾਂ ਨੂੰ ਚੌਂਕੇ ਵਿੱਚ ਬਿਠਾਇਆ, ਆਪੇ ਹੀ ਬ੍ਰਾਹਮਣ ਨੂੰ ਗੁਰੂ ਕਰਕੇ ਸਮਝਿਆ, ਜਨੇਊ ਪਾਇਆ। ਉਸ ਮਨੁੱਖ ਨੇ ਆਖਿਆ, ਇਹ ਬ੍ਰਾਹਮਣ ਮੇਰਾ ਗੁਰੂ ਹੋਇਆ, ਜਿਹਨੇ ਮੈਨੂੰ ਦੀਖਿਆ ਦੇ ਕਰ ਜਨੇਊ ਪਾਇਆ। ਸੁਣੋ ਪਾਂਧਾ ਜੀ, ਜਾਓ ਮਨੁੱਖ ਮਰ ਗਿਆ, ਜਨੇਊ ਹੀ ਜਲ ਗਿਆ, ਉਹ ਜੀਵ ਵੀ ਵੱਤੇ ਹੀ ਗਿਆ। ਸੁਣੋ ਪਾਂਧਾ ਜੀ, ਬ੍ਰਾਹਮਣ ਵੀ ਉਸ ਜਨੇਊ ਨੂੰ ਥਾਪ ਕੇ, ਜਿਹੜਾ ਜਨੇਊ ਅਗਲੀ ਦਰਗਾਹ ਵਿੱਚ ਨਾਲ ਚੱਲੇ, ਔਰ ਜਿੰਨੀਆਂ ਵਸਤੂ ਸੰਸਾਰ ਨੇ ਥਾਪੀਆਂ ਉਹ ਇੱਥੇ ਹੀ ਰਹਿ ਜਾਣਗੀਆਂ, ਉਹ ਵਸਤੂਆਂ ਇੱਥੇ ਹੀ ਰਹਿਣੀਆਂ। ਸ਼੍ਰੀ ਪਰਮੇਸ਼ਰ ਕੀ ਦਰਗਾਹ ਵਿੱਚ ਉਸ ਵਸਤੂ ਕੀ ਸ਼ੋਭਾ ਨਹੀਂ ਹੁੰਦੀ। ਔਰ ਜੋ ਸ਼੍ਰੀ ਪਰਮੇਸ਼ਰ ਜੀ ਨੇ ਵਸਤੂ ਥਾਪੀਆਂ, ਉਹ ਵਸਤੂਆਂ ਸੰਸਾਰ ਨੂੰ ਨਹੀਂ ਭਾਉਂਦੀਆਂ। ਸੁਣੋ ਪੰਡਤ ਜੀ, ਸਾਨੂੰ ਤਾਂ ਪਰਮੇਸ਼ਰ ਜੀ ਨਾਲ ਮੁੱਦਾ ਹੈ, ਤੂੰ ਸਾਨੂੰ ਸੰਸਾਰ ਦੀਆਂ ਗੱਲਾਂ ਦ੍ਰਿੜ ਕਰਵਾਉਂਦਾ, ਸੋ ਤਾਂ ਸਾਡੇ ਕਿਸੇ ਕੰਮ ਨਹੀਂ। ਜਿੰਨੇ ਇਹ ਬਚਨ ਗੁਰੂ ਨਾਨਕ ਜੀ ਦੇ ਸੁਣੇ, ਸਾਰੇ ਵਾਹ ਵਾਹ ਕਰ ਉੱਠੇ ਔਰ ਕਹਿਣ ਲੱਗੇ, ਹੇ ਸ਼੍ਰੀ ਪਰਮੇਸ਼ਰ ਜੀ, ਤੂੰ ਐਡੇ ਕੁ ਬਾਲਕ ਨੂੰ ਕਿਆ ਕਿਰਪਾ ਕੀਤੀ। ਫਿਰ ਪੰਡਤ ਨੇ ਆਖਿਆ, ਹੇ ਨਾਨਕ ਜੀ, ਤੇਰੇ ਜਨੇਊ ਪਾਉਣ ਕਰਕੇ ਕਾਲੂ ਨੇ ਇੰਨਾ ਧਨ ਖਰਚ ਕੀਤਾ, ਕਿੰਨੇ ਭਾਈ ਸੰਬੰਧੀ ਇਕੱਤਰ ਹੋਏ ਨੇ, ਆ ਕੇ ਬੈਠੇ ਹੋਏ ਨੇ, ਪਰ ਜੇ ਤੂੰ ਹੁਣ ਜਨੇਊ ਨਾ ਪਾਵੇਂਗਾ, ਜਿੰਨਾ ਪਦਾਰਥ ਲਗਾਇਆ ਸਾਰਾ ਐਵੇਂ ਹੀ ਜਾਏਗਾ। ਜਿੰਨੇ ਸੰਬੰਧੀ ਆਏ ਨੇ, ਬ੍ਰਾਹਮਣ ਵੇਦ ਪਾਠੀ ਆਏ ਹੋਏ ਨੇ, ਸਾਰੇ ਬਿਰਥਾ ਜਾਣਗੇ। ਬਾਕੀ ਤੇਰੇ ਜੀ 'ਚ ਜਿਵੇਂ ਆਵੇ ਉਵੇਂ ਕਰਦਾ। ਗੁਰੂ ਨਾਨਕ ਸਾਹਿਬ ਜੀ ਫਿਰ ਸ਼ਲੋਕ ਆਖਿਆ, ਤੱਗ ਕਪਾਹੁ ਕਤੀਐ ਬਾਹਮਣ ਵਟੈ ਆਏ। ਕੋਇ ਬੱਕਰਾ ਰਿਣ ਖਾਇਆ, ਸਭ ਕੋ ਆਖੈ ਪਾਏ। ਹੋਇ ਪੁਰਾਣਾ ਸੁੱਟੀਐ, ਭੀ ਫਿਰ ਪਾਈਐ ਹੋਰ। ਨਾਨਕ ਤਗ ਨਾ ਤੁਟਈ, ਜੇ ਤਗ ਹੋਵੈ ਜੋਰ। ਇਹਦਾ ਪਰਮਾਰਥ ਸ੍ਰੀ ਗੁਰੂ ਨਾਨਕ ਸਾਹਿਬ ਜੀ ਆਂਹਦੇ, ਹੇ ਸੁਆਮੀ ਦੇਵਤਾ, ਤੂੰ ਸਾਡੇ ਗਲ ਵਿੱਚ ਜਨੇਊ ਤਾਂ ਪਾ, ਜਾਂ ਇਹ ਟੁੱਟੇ ਨਾ। ਜਾਂ ਇਹ ਜਨੇਊ ਟੁੱਟ ਪਿਆ, ਤਾਂ ਇਸ ਜਨੇਊ ਪਾਏ ਦਾ ਕਿਆ ਗੁਣ ਹੋਇਆ? ਔਰ ਸੁਣੋ ਹੇ ਸੁਆਮੀ ਜੀ, ਇਹ ਤੱਗ ਭਾਵੇਂ ਇੰਨਾ ਹੀ ਪਾਓ, ਪਰ ਇਸ ਤੱਗ ਨਾਲ ਮੁਕਤੀ ਨਹੀਂ। ਫਿਰ ਪੰਡਤ ਨੇ ਆਖਿਆ, ਮਹਿਤਾ ਕਾਲੂ, ਤੇਰਾ ਪੁੱਤਰ ਕੋਈ ਦੇਵਤਾ ਆਪੇ ਜਨੇਊ ਪਾਵੇ। ਮਹਿਤੇ ਕਾਲੂ ਆਖਿਆ, ਬੱਚਾ, ਮਹਾਂਪੁਰਖ ਵੀ ਸੰਸਾਰ ਦੀ ਚਾਲ ਹੀ ਚੱਲਦੇ ਆਏ ਨੇ। ਬਾਬੇ ਆਖਿਆ, ਜਿਵੇਂ ਤੁਹਾਡੀ ਰਜ਼ਾ ਏ। ਪੰਡਤ ਆਖਿਆ, ਨਾਨਕ ਜੀ, ਇਸ ਜਨੇਊ ਨੂੰ ਪਵਿੱਤਰ ਕਰੋ। ਤਾਂ ਗੁਰੂ ਨਾਨਕ ਸਾਹਿਬ ਜੀ ਆਂਹਦੇ, ਜੋ ਸੱਚ ਦਾ ਤੱਗ ਹੈ ਔਰ ਜਿਸ ਵਿੱਚ ਜ਼ੋਰ ਹੈ ਔਰ ਮੈਲਾ ਵੀ ਕਦੇ ਨਾ ਹੋਵੇ, ਟੁੱਟੇ ਵੀ ਨਾ, ਸ਼੍ਰੀ ਪਰਮੇਸ਼ਰ ਕੀ ਦੀ ਦਰਗਾਹ ਵਿੱਚ ਪਹੁੰਚੇ, ਉਹ ਤੱਗ ਕਰੀਏ। ਗੁਰੂ ਜੀ ਸ਼ਲੋਕ ਆਖਿਆ, ਨਾਇ ਮੰਨਿਐ ਪਤਿ ਊਪਜੈ, ਸਾਲਾਹੀ ਸੱਚ ਸੂਤ, ਦਰਗਹਿ ਅੰਦਰ ਪਾਈਐ, ਤੱਗ ਨਾ ਟੂਟਸ ਪੂਤ। ਇਹਦਾ ਪਰਮਾਰਥ ਮਹਾਰਾਜ ਜੀ ਆਂਹਦੇ, ਸੁਣੋ ਪੰਡਤ ਜੀ, ਮਨੁੱਖ ਨੂੰ ਚਾਹੀਦਾ ਜੋ ਸ਼੍ਰੀ ਪਰਮੇਸ਼ਰ ਜੀ ਦੀ ਸਲੋਹਤਾ ਕਰੇ, ਸੱਚੇ ਦੇ ਘਰ 'ਚ ਰਵੇ ਔਰ ਸੱਤ ਕੇ ਸੂਤ ਦਾ ਜਨੇਊ ਪਾਵੇ। ਜਿਸ ਜਨੇਊ ਨੂੰ ਸੱਚ ਦਾ ਜ਼ੋਰ ਹੈ, ਉਹ ਤੱਗ ਸਦਾ ਹੀ ਅਸਥਿਰ ਹੈ। ਪੰਡਤ ਜੀ, ਪਰਮੇਸ਼ਰ ਦਾ ਨਾਮ ਮੰਨਣਾ ਜੋ ਹੈ ਉਹ ਕਪਾਹ ਹੈ, ਔਰ ਜ਼ੋਰ ਜੋ ਹੈ ਉਹ ਤੱਗ ਸਦਾ ਹੀ ਅਸਥਿਰ ਹੈ। ਹੇ ਪੰਡਤ ਜੀ, ਸੱਚੀ ਸਲਾਹ ਦਾ ਸੂਤ ਕੱਤ ਕੇ ਸਤਿਗੁਰਾਂ ਦੇ ਦਰਬਾਰ ਸੱਚੇ ਦਾ ਤੱਗ ਪਾਵੇ, ਉਹ ਤੱਗ ਟੁੱਟਦਾ ਨਹੀਂ। ਐਸਾ ਤੱਗ ਪਰਮੇਸ਼ਰ ਦੀ ਕਿਰਪਾ ਹੋਏ ਤਾਂ ਇਹ ਜੀਵ ਨੂੰ ਮਿਲਦਾ। ਸਰਬ ਸਥਾਨਾਂ ਵਿੱਚ ਨਾਲ ਰਹਿੰਦਾ। ਇਹ ਉਪਦੇਸ਼ ਹਰਦਿਆਲ ਨੇ ਮਨ 'ਚ ਧਾਰਨ ਕੀਤਾ। ਗੁਰੂ ਨਾਨਕ ਜੀ ਨੂੰ ਧੰਨ ਧੰਨ ਆਖਿਆ, ਹੇ ਨਾਨਕ ਜੀ, ਤੇਰੀ ਮਹਿਮਾ ਤੂੰ ਹੀ ਜਾਣੇ। ਸਾਰੇ ਬੇਦੀ ਬੰਸ ਕੋ ਅਰ ਬ੍ਰਾਹਮਣਾਂ ਨੂੰ ਭੋਜਨ ਕਰਵਾਇਆ। ਬੜੇ ਉਤਸ਼ਾਹ ਨਾਲ ਬ੍ਰਾਹਮਣਾਂ ਨੂੰ ਦਖਣਾ ਦਿੱਤੀ। ਅਸ਼ੀਰਵਾਦ ਕਹਿ ਕੇ ਸਾਰੇ ਬ੍ਰਾਹਮਣ ਆਪਣੇ ਗ੍ਰਹਿ ਨੂੰ ਜਾਂਦੇ ਭਏ। ਜਾਤ ਭਾਈ ਵੱਡੇ ਛੋਟੇ ਪ੍ਰਸੰਨ ਹੋ ਕੇ ਸਾਰੇ ਆਪੋ ਆਪਣੇ ਅਸਥਾਨਾਂ ਨੂੰ ਗਏ। ਇਸ ਤਰ੍ਹਾਂ ਗੁਰੂ ਨਾਨਕ ਸਾਹਿਬ ਜੀ ਸਾਰਿਆਂ ਨੂੰ ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣ ਦਾ ਉਪਦੇਸ਼ ਦੇ ਕੇ ਇਹ ਜਨੇਊ ਪਾਉਣ ਦੀ ਰੀਤ ਸੰਪੂਰਨ ਕੀਤੀ।